ਹਰਿ ਮਨ ਤਨ ਸੇਰਾ ਸੋਈ ਜੈ ਜੈਕਾਰ ਕਰੇ ਤਤ ਕੋਈ ਗੁਰਪੂਰੇ ਕੀ ਬਝਾਈ ਤਾਂ For the not ਅੱਜ ਅਸੀਂ ਪਹੁੰਚ ਚੁੱਕੇ ਆਂ ਸ਼ਹਿਰ ਬਟਾਲਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਨਿਸ਼ਾਨੀ ਅੱਜ ਵੀ ਮੌਜੂਦ ਹੈ ਜਿਸ ਨੂੰ ਕੰਧ ਸਾਹਿਬ ਕਿਹਾ ਜਾਂਦਾ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲਖਣੀ ਜੀ ਨੂੰ ਵਿਆਹਣ ਆਏ ਤਾਂ ਉਹ ਇਸ ਕੰਧ ਦੇ ਲਾਗੇ ਬੈਠ ਗਏ ਤਾਂ ਇੱਕ ਬਜ਼ੁਰਗ ਔਰਤ ਨੇ ਕਿਹਾ ਕਿ ਕਾਕਾ ਇਹ ਕੰਧ ਡਿੱਗ ਜਾਵੇਗੀ ਪਰ ਇਹੋ ਕੇ ਬੈਠ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਕੰਧ ਕਦੇ ਨਹੀਂ ਡਿਗੇਗੀ ਇਸ ਜੁਗੋ ਜੁਗ ਇਹ ਕੰਧ ਏਵੇਂ ਹੀ ਰਹੇਗੀ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਕੰਧ ਸਾਹਿਬ ਗੁਰਦੁਆਰਾ ਹੈ